ਚਾਹੀਦੀਆਂ। ਉਹ ਭਾਈ ਤੂੰ ਤਾਂ ਇਸ ਤਰ੍ਹਾਂ ਵਿਚਰ ਇੱਕ ਸੇਵਾਦਾਰ ਬਣ ਕੇ ਕਿ ਨਿਮਰਤਾ ਭਾਵ ਪ੍ਰੇਮ ਚਾਹੀਦਾ। ਕਰੋ ਵਿਚਾਰ ਭਾਈ, ਇਹਨਾਂ ਨੂੰ ਹੁਣ ਕੌਣ ਸੁਧਾਰੇ? ਇਹਨਾਂ ਨੂੰ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਹੀ ਆਉਣ, ਉਹੀ ਸਾੜਨ ਆ ਕੇ, ਬਾਕੀ ਤਾਂ ਸਭ ਆਪਣੇ ਆਪਣੇ ਹੀ ਸਵਾਰਥ ਵਾਸਤੇ ਆਏ ਆ ਤੇ ਪੰਥ ਦਾ ਬੇੜਾ ਗਰਕ ਕਰਕੇ ਚਲੇ ਗਏ। ਹੁਣ ਇਹੀ ਕਰਦੇ ਆ ਨਾ ਭਾਈ ਸਾਰੇ ਕੁ। ਸੋ ਰਹੋ ਵਿਚਾਰ, ਗੱਲ ਚੱਲ ਰਹੀ ਹੈ ਕਿ ਦਿਨਾਂ ਦਾ ਕੋਈ ਮਾਇਨੇ ਨਹੀਂ ਰੱਖਦਾ ਕਿ ਦਿਨ ਕਦੋਂ ਵੀ ਹੋਵੇ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਉਦੋਂ ਨਹੀਂ ਮਨਾਇਆ, ਅੱਜ ਮਨਾ ਲਓ। ਜਦੋਂ ਤੁਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਉਪਦੇਸ਼ ਨੂੰ ਮੰਨ ਲਿਆ, ਸਮਝ ਲਓ ਉਸੇ ਦਿਨ ਹੀ ਪ੍ਰਕਾਸ਼ ਹੋਇਆ। ਇਹ ਦਿਨਾਂ ਦਾ ਕੋਈ ਚੱਕਰ ਨਹੀਂ ਹੈ, ਇਹ ਪੰਥ ਹੈ। ਪਤਾ ਨਹੀਂ ਕਿਉਂ ਇਹਨਾਂ ਨੂੰ ਸਮਝ ਹੀ ਕੋਈ ਨਹੀਂ ਆਉਂਦੀ। ਉੱਥੇ ਕੋਈ ਗਿਆਨਵਾਨ ਨਹੀਂ ਸੱਜਣ ਬੈਠੇ, ਅਗਿਆਨੀ ਬੈਠੇ। ਕਹਿੰਦੇ ਭਾਈ ਚਲੋ ਜਦੋਂ ਤੇਰੇ ਕੋਲ ਟਾਈਮ ਲੱਗਦਾ। ਹੁਣ ਮਾਘੀ ਦੀ ਸੰਗਰਾਂਦ ਹੈ, ਮੁਕਤਸਰ ਦੀ ਬੜੀ ਮੰਨੀ ਗਈ। ਕੀ ਹੋਇਆ ਸੀ? ਕਹਿੰਦੇ ਜੀ ਉੱਥੇ ਚਾਲੀ ਮੁਕਤੇ ਕਿ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਛੱਡਿਆ ਸੀ, ਆਹ ਦਿਨਾਂ ਦੇ ਵਿੱਚ ਨਾ ਮਾਝੇ ਦੇ ਕੁਝ ਸਿੱਖ ਉਹ ਭੁੱਖ ਦੇ ਡਰੋਂ, ਦੇਖੋ ਅੱਜ ਭਾਵੇਂ ਉਹ ਕਹਿਣਗੇ ਅਸੀਂ ਬੜੇ ਸੂਰਮੇ ਆ, ਯੋਧੇ ਆ, ਕਿਸੇ ਸਮੇਂ ਤਾਂ ਭਾਈ ਇੱਕ ਭੁੱਖ ਦੇ ਡਰੋਂ ਹੀ ਛੱਡ ਕੇ ਆ ਗਏ ਸੀ ਕਿ ਭੁੱਖ ਲੱਗੀ ਹੈ, ਭੁੱਖੇ ਨਹੀਂ ਰਹਿ ਸਕਦੇ। ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਖਾ ਕੇ ਸੁੱਤੇ ਸਵੇਰ ਨੂੰ ਫੇਰ ਖੜੀ। ਕਿ ਰਾਤ ਨੂੰ ਖਾ ਕੇ ਸੁੱਤੇ ਆ, ਸਵੇਰ ਨੂੰ ਫੇਰ ਕਹਣੇ ਚਾਹ ਨਾਲ ਬਿਸਕੁਟ ਦੇ ਦੇ, ਆਹ ਦੇ ਦੇ, ਭੁੱਖ ਲੱਗੀ ਹੋਈ ਹੈ। ਇਹ ਤਾਂ ਆਉਣੀ ਜਾਂਦੀ ਰਹਿੰਦੀ ਹੈ। ਤੇ ਛੱਡ ਕੇ ਆ ਗਏ ਸੀ ਕਿਸੇ ਸਮੇਂ ਤੇ। ਆਹ ਦਿਨਾਂ ਦੀ ਗੱਲ ਹੀ ਚੱਲ ਰਹੀ ਹੈ ਉਹੀ ਕਿ ਪਾਤਸ਼ਾਹ ਨੂੰ ਛੱਡ ਕੇ ਆ ਗਏ ਮਾਝੇ ਦੇ ਸਿੱਖ, ਭਾਈ ਮਹਾਂ ਸਿੰਘ ਵਰਗੇ, ਕੋਈ ਪੰਜ ਸੌ ਦਾ ਜੱਥਾ ਦੱਸਦੇ ਆ ਤੇ ਵਾਪਸ ਚਾਲੀ ਕੀ ਆਏ ਸੀਗੇ। ਆ ਤਾਂ ਗਏ ਪਰ ਉਹ ਧੱਬਾ ਨਾ ਮਿਟਿਆ, ਧੱਬਾ ਨਾ ਮਿਟਾ ਸਕੇ, ਭਾਵੇਂ ਬੇਦਾਵਾ ਪਾੜ ਦਿੱਤਾ ਦਸ਼ਮੇਸ਼ ਪਿਤਾ ਨੇ। ਪਰ ਅੱਜ ਵੀ ਉਹ ਗੱਲ ਚੇਤੇ ਆਉਂਦੀ ਹੈ, ਭਾਈ ਤੁਸੀਂ ਛੱਡ ਕੇ ਆ ਗਏ ਸੀ ਇੱਕ ਵਾਰ, ਤੁਹਾਨੂੰ ਪਤਾ ਏਦਾਂ ਵੀ ਇਹ ਕਲੰਕ ਹੈ ਕਿ ਭੁੱਖ ਦੇ ਡਰੋਂ ਛੱਡ ਕੇ ਆ ਗਏ ਸੀ। ਇਹ ਉਹੀ ਦਿਨ ਚੱਲ ਰਹੇ ਨੇ ਭਾਈ ਕਿ ਦਸ਼ਮੇਸ਼ ਪਿਤਾ ਨੂੰ ਸਿੰਘ ਛੱਡ ਕੇ ਆ ਗਏ, ਅਸੀਂ ਚੱਲੇ ਹਾਂ ਜੀ ਘਰ ਨੂੰ। ਪਰ ਜਿਹੜੇ ਸੂਰਮੇ ਸੀ, ਜਿਹੜੇ ਕਹਿੰਦੇ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਜਨਮ ਹੀ ਤੁਹਾਡਾ ਹੈ, ਇਹ ਸਵਾਸ ਵੀ ਤੁਹਾਡਾ ਹੀ ਹੈ, ਜੋ ਪ੍ਰਮਾਤਮਾ ਨੇ ਸਾਨੂੰ ਸਮਾਂ ਦਿੱਤਾ ਵੀ ਤੁਹਾਡਾ ਹੀ ਹੈ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਅਸੀਂ ਵੀ ਭਾਈ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੋ ਗਏ ਨਾ, ਫਿਰ ਸਾਨੂੰ ਕੁਝ ਹੋਰ ਨਹੀਂ ਚੰਗਾ ਲੱਗਣਾ। ਫਿਰ ਦੁਨਿਆਵੀ ਕੰਮ ਤਾਂ ਕੋਈ ਮਾਇਨੇ ਨਹੀਂ ਰੱਖਦੇ ਨਾ, ਸਭ ਕੁਝ ਤਿਆਗਿਆ ਜਾਂਦਾ ਭਾਈ ਪ੍ਰੇਮ ਦੇ ਵਿੱਚ। ਇਹ ਥੋੜ੍ਹੀ ਹੈ ਕਿ ਨਹੀਂ ਮੇਰੇ ਤੋਂ ਵੀ ਆ ਨਹੀਂ ਸਕੀ ਹੈ। ਫਿਰ ਉਹੀ ਗੱਲ ਆ ਜਾਂਦੀ ਹੈ ਕਿ ਜਿੱਥੇ ਖਾਣ ਪੀਣ ਦਾ ਨਾ ਪੰਡਾਲ ਸਜਿਆ ਹੋਵੇ, ਫਿਰ ਉੱਥੇ ਤਾਂ ਆਪਾਂ ਵੀ ਜਾਣਾ ਜ਼ਰੂਰੀ ਹੈ ਉੱਥੇ ਤਾਂ, ਤੇ ਗੁਰੂ ਦੇ ਦਰ ਤੇ ਆਉਣਾ ਜ਼ਰੂਰੀ ਨਹੀਂ ਹੁੰਦਾ। ਐਸੀ ਸਾਡੀ ਮੱਤ ਰਹੋ ਵਿਚਾਰ ਭਾਈ, ਸਮਝਣ ਵਾਲੇ ਸਮਝੀ ਜਾਂਦੇ ਹੈ ਕਿ ਕਿਹੜੀ ਮੱਤ ਆ ਰਹੀ ਹੈ। ਹੁਣ ਦਸ਼ਮੇਸ਼ ਪਿਤਾ ਜੀ ਮਹਾਰਾਜ ਇੱਕੀ ਦਸੰਬਰ ਜਾਣੀ ਕਿ ਛੇ ਪੋਹ, ਇਸ ਦਿਨ ਪਾਤਸ਼ਾਹ ਜੀ ਕਿਲ੍ਹਾ ਛੱਡਦੇ ਆ। ਛੇ ਪੋਹ ਨੂੰ ਕਿਲ੍ਹਾ ਛੱਡਦੇ ਆ, ਉਹ ਕਿਲ੍ਹਾ ਜਿੱਥੇ ਤੇਤੀ ਸਾਲ ਗੁਜ਼ਾਰੇ ਆ। ਇਹ ਉਹ ਜਗ੍ਹਾ ਸੀ ਜਿੱਥੇ ਸਿੱਖ ਬਦਾਵਾ ਦੇ ਕੇ ਆ ਗਏ, ਛੱਡ ਕੇ ਆ ਗਏ, ਝੂਠੇ ਸੀ। ਆਪਾਂ ਵੀ ਬਦਾਵਾ ਦੇ ਦਿੰਦੇ ਆ, ਆਪਾਂ ਵੀ ਗੁਰੂ ਦਾ ਲੜ ਛੱਡ ਦਿੰਦੇ ਆ ਜਦੋਂ ਸਾਡੇ ਬਾਬੇ ਨੇ ਕੰਮ ਨਹੀਂ ਕੀਤੇ। ਫਿਰ ਜਦੀ ਕੋਈ ਹੋਰ ਪੀਰ ਫਕੀਰ ਦੱਸ ਦੋ, ਹੋਰ ਕੋਈ ਬੇਬੇ ਬਾਪੂ ਦੱਸ ਦੋ, ਫਿਰ ਉੱਧਰ ਨੂੰ ਭੱਜ ਲੈਂਦੇ ਆ। ਇਹੀ ਹਾਲ ਸਾਡੇ ਹੈ, ਇਹ ਸਿੱਖਾਂ ਦੀ ਨਿਸ਼ਾਨੀ ਹੈ। ਉਹ ਨਹੀਂ ਕੁਛ ਮਿਲਿਆ ਤਾਂ ਨਾ ਮਿਲੇ, ਗੁਰੂ ਦਾ ਦਰ ਕਿਉਂ ਛੱਡਣਾ? ਤੇਤੋਂ ਵਿਛੋੜਾ ਨਹੀਂ ਸਹਿ ਹੋਣਾ ਮੇਰੇ ਪਿਤਾ, ਤੂੰ ਹੀ ਤਾਂ ਮੇਰਾ ਪਤੀ ਪ੍ਰਮਾਤਮਾ, ਮੈਂ ਤੈਨੂੰ ਕਿਵੇਂ ਛੱਡ ਦਵਾਂ? ਤੇ ਜੇ ਪਤੀ ਆਪਣੀ ਪਤਨੀ ਨੂੰ ਨਾ ਮੰਨ ਲਓ ਘਰ ਦੇ ਵਿੱਚ, ਦੁਨਿਆਵੀ ਉਦਾਹਰਣ ਹੈ, ਚਲੋ ਕਿਸੇ ਕਾਰਨ ਕਰਕੇ ਖਰਚਾ ਪਾਣੀ ਨਾ ਦੇ ਸਕਿਆ, ਰੋਟੀ ਪਾਣੀ ਨਾ ਦੇ ਸਕਿਆ, ਜੇ ਉਹ ਛੱਡ ਕੇ ਦੂਸਰੇ ਕੋਲ ਜਾਵੇ ਪਤਾ ਕੀ ਕਹਿੰਦੀ ਉਹਨੂੰ? ਫਿਰ ਦੁਨੀਆ ਕੀ ਕੀ ਲਾਹਨਤਾਂ ਪਾਉਂਦੀ ਹੈ, ਗੁਰਬਾਣੀ ਵੀ ਲਾਹਨਤ ਪਾਉਂਦੀ ਹੈ। ਜੇ ਸੱਚੇ ਗੁਰੂ ਦਾ ਲੜ ਛੱਡ ਕੇ ਇੱਧਰ ਉੱਧਰ ਭਟਕਦਾ, ਅਗਿਆਨੀ ਲੋਕ ਬਾਹਲੇ ਭਟਕਦੇ ਆ। ਗਿਆਨੀ ਭਾਵ ਜਿਹੜੇ ਬਾਣੇ ਵਾਲੇ ਆ, ਸਿੱਖੀ ਦਾੜ੍ਹੀ ਕੇਸ ਸਭ ਕੁਛ, ਫਿਰ ਵੀ ਤੁਰੇ ਫਿਰਦੇ ਆ ਸਾਧਾਂ ਬਾਬਿਆਂ ਦੇ ਧਾਗੇ ਤੇ ਵੀ ਚੱਕੀ ਫਿਰਦੇ। ਤੇ ਉਹਨਾਂ ਬਾਬਤ ਗੁਰਬਾਣੀ ਕਹਿੰਦੀ ਹੈ ਖਸਮ ਵਿਸਾਰੇ ਤੇ ਕਮਜਾਤ। ਕੀ ਕਹਿੰਦੇ ਆ ਉਹਨੂੰ? ਦੁਨੀਆ 'ਚ ਵੀ ਇਹੀ ਕਹਿੰਦੇ ਆ, ਦੁਨਿਆਵੀ ਲੋਕ ਵੀ ਇਹੀ ਕਹਿੰਦੇ ਜੋ ਆਪਣੇ ਪਤੀ ਨੂੰ ਛੱਡ ਦੇ, ਤੇ ਗੁਰਬਾਣੀ ਵੀ ਕਹਿੰਦੀ ਜੋ ਗੁਰੂ ਨੂੰ ਛੱਡ ਦਿੰਦੀ ਹੈ ਉਹਨੂੰ ਵੀ ਭਾਈ ਇਸੇ ਤਰ੍ਹਾਂ ਹੀ ਪੁਕਾਰਿਆ ਜਾਂਦਾ, ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਵ ਬਾਝ ਸਨਾਦ। ਤੇ ਪਾਤਸ਼ਾਹ ਜੀ ਤੈਨੂੰ ਜੋ ਸਮਝਾ ਰਹੇ ਨੇ, ਗੁਰਬਾਣੀ ਮਤ ਦੇ ਰਹੀ ਹੈ ਕਿ ਆਪਣੇ ਪਤੀ ਨੂੰ ਛੱਡ ਦੋ, ਕਿ ਉੱਥੇ ਉਹ ਸੂਰਮੇ ਖੜੇ ਸੀ, ਗੁਰੂ ਦੀਆਂ ਲਾਡਲੀਆਂ ਫੌਜਾਂ, ਗੁਰੂ ਦੇ ਸਪੁੱਤਰ ਜਿਨ੍ਹਾਂ ਨੂੰ ਗਲ ਲਾ ਕੇ ਕੈਸੇ ਨਗਰੇਟੇ ਗੁਰੂ ਕੇ ਬੇਟੇ, ਸ਼ਹਾਦਤਾਂ ਪਾਤੀਆਂ ਉੱਥੇ ਕਿ ਨਹੀਂ ਗੁਰੂ ਮਹਾਰਾਜ, ਇਹ ਹਰ ਇੱਕ ਸਵਾਲ ਤੇਰਾ, ਮੇਰਾ ਤਾਂ ਕੁਛ ਹੈ ਹੀ ਨਹੀਂ, ਮੈਂ ਕਿਵੇਂ ਜਾ ਸਕਦਾ। ਇੱਕੀ ਪੋਹ ਨੂੰ ਸਤਿਗੁਰੂ ਪਾਤਸ਼ਾਹ ਜੀ ਵਾਹਿਗੁਰੂ ਛੇ ਪੋਹ ਨੂੰ ਕਿਲ੍ਹਾ ਛੱਡਦੇ ਇੱਕੀ ਦਸੰਬਰ। ਇਹ ਇਸ ਹਿਸਾਬ ਨਾਲ ਤਾਂ ਇਹੀ ਬਣਦੀ ਹੈ ਨਾ ਕਿ ਪੰਦਰਾਂ ਦੀ ਸੰਗਰਾਂਦ ਤੇ ਇੱਕੀ ਦੀ ਛੇ ਪੋਹ ਹੋ ਗਈ ਤੇ ਛੇ ਪੋਹ ਨੂੰ ਸਤਿਗੁਰੂ ਪਾਤਸ਼ਾਹ ਨੇ ਕਿਲ੍ਹਾ ਛੱਡਿਆ ਵਾ ਅਨੰਦਪੁਰ ਸਾਹਿਬ ਦਾ, ਜਿੱਥੇ ਤੇਤੀ ਸਾਲ ਗੁਜ਼ਾਰੇ ਆ, ਆਪਣੇ ਸਾਰੇ ਦੁੱਖ ਸੁੱਖ ਉੱਥੇ ਹੀ ਦੇਖੇ ਆ, ਪਰਿਵਾਰ ਬਣੇ ਆ, ਪਤਨੀ ਆਈ ਆ। ਉਹੀ ਉਹੀ ਧਰਤੀ ਹੈ ਜਿੱਥੇ ਸਭ ਤੋਂ ਵੱਡਾ ਦੁਨੀਆ ਦਾ ਕਾਰਜ ਹੋਇਆ, ਜੋ ਹੋਰ ਕਿਸੇ ਧਰਮ ਨੇ ਨਹੀਂ ਕੀਤਾ, ਨਾ ਕਿਤੇ ਹੋਇਆ, ਨਾ ਕੋਈ ਲੱਭਦਾ। ਇਹ ਉਹੀ ਸਥਾਨ ਹੈ ਜਿੱਥੇ ਸਤਿਗੁਰੂ ਪਾਤਸ਼ਾਹ ਨੇ ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਇੱਕ ਪੰਥ ਖਾਲਸਾ ਪੰਥ ਸਾਜਿਆ ਸੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ। ਸਿੱਕਾ ਇੱਥੋਂ ਹੀ ਮੁੱਕਰਿਆ ਫਿਰਦਾ। ਪਹਿਲਾਂ ਬਚਨ ਤਾਂ ਇਹੀ ਹੈ, ਬਾਕੀ ਦਾ ਫੇਰ ਕਰਾਂਗੇ ਨਾ। ਪਹਿਲਾਂ ਤਾਂ ਬਚਨ ਇਹੀ ਹੈ ਕਿ ਪਹਿਲਾਂ ਤਾਂ ਬਚਨ ਹੀ ਇਹ ਹੁੰਦਾ ਭਾਈ, ਪੀਵੋ ਪਹੁਲ ਖੰਡ ਧਾਰ ਹੋਵੇ ਜਨਮ ਸੁਹੇਲਾ। ਇੱਥੇ ਵੀ ਸੁਖੀ, ਉੱਥੇ ਵੀ ਸੁਖੀ ਹੈ ਭਾਈ। ਤੇ ਜਦੋਂ ਭਾਈ ਜੇ ਸਕੂਲ 'ਚ ਦਾਖਲਾ ਹੋ ਗਿਆ, ਇਹ ਤਾਂ ਇੱਕ ਦਾਖਲਾ ਹੋਇਆ ਨਾ ਖਾਲਸਾ ਪੰਥ ਦੇ ਵਿੱਚ, ਜੇ ਦਾਖਲਾ ਹੋ ਗਿਆ ਸਕੂਲ ਕਾਲਜ ਦੇ ਵਿੱਚ, ਪੜ੍ਹਨਾ ਵੀ ਪੈਣਾ ਨਾ ਉੱਥੇ, ਤਾਂ ਹੀ ਤਾਂ ਅਗਲੀ ਕਲਾਸ 'ਚ ਜਾਏਗਾ। ਉਸੇ ਤਰ੍ਹਾਂ ਹੀ ਭਾਈ ਅੰਮ੍ਰਿਤ ਤਾਂ ਇੱਕ ਤੇਰੀ ਕਲਾਸ ਸ਼ੁਰੂ ਹੋ ਗਈ ਹੈ, ਸਕੂਲ ਸ਼ੁਰੂ ਹੋ ਗਏ ਹੈ ਖਾਲਸੇ ਦਾ। ਇੱਥੇ ਫਿਰ ਗੁਰਮਤਿ ਦੇ ਅਸਲ ਪੰਥੀ ਬਣਨਾ। ਫਿਰ ਇੱਥੇ ਅਸੀਂ ਫੇਲ ਕਿਉਂ ਹੋਏ ਹਾਂ, ਫੇਲ ਹੋ ਰਹੇ ਹਾਂ, ਉਹਦੀ ਵਜ੍ਹਾ ਸਾਨੂੰ ਖੁਦ ਨੂੰ ਪਤਾ ਹੈ ਕਿ ਅਸੀਂ ਗੁਰਾਂ ਦੇ ਬਚਨਾਂ ਤੋਂ ਭਟਕੇ ਹੋਏ ਹਾਂ, ਗੁਰੂ ਦੇ ਬਚਨ ਨਹੀਂ ਮੰਨਦੇ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰਿਆ ਰੇ। ਅਸੀਂ ਡੁੱਬੇ ਹੀ ਕਿਉਂ ਆ? ਬਚਨ ਨਹੀਂ ਕਮਾ ਸਕੇ। ਸਾਰਾ ਇਤਿਹਾਸ ਸਰਵਣ ਕਰਨਾ ਕਿ ਇਸ ਤਰ੍ਹਾਂ ਅਸੀਂ ਸ਼ਤਾਬਦੀਆਂ ਮਨਾਉਂਦੇ ਰਹਿੰਦੇ ਹਾਂ, ਪਰ ਗੁਰੂ ਦੀ ਇੱਕ ਨਹੀਂ ਮੰਨਣੀ। ਇਹਦਾ ਭਾਵ ਅਸੀਂ ਮਨਮੁਖ ਵਾਲੇ ਸੰਸਾਰ ਦੇ ਵਸਨੀਕ ਹਾਂ ਤੇ ਮਨਮੁਖ ਬੰਦਾ ਕਦੇ ਵੀ ਪ੍ਰਮਾਤਮਾ ਦਾ ਨਹੀਂ ਹੋ ਸਕਦਾ। ਉੱਥੇ ਕੇਵਲ ਤੋਂ ਕੇਵਲ ਗੁਰਮੁਖ ਜਨਮ ਸਵਾਰ ਦਰਗਹਿ ਚਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲੇ। ਉੱਥੇ ਜਿਉਂਦੇ ਜੀ ਤੈਨੂੰ ਗੁਰਮੁਖ ਮੰਨਣਾ ਪੈਣਾ।
ਇਹ ਨਹੀਂ ਕਿ ਜ਼ਿੰਦਗੀ ਭਰ ਤੂੰ ਮਨਮੁਖ ਰਿਹਾ ਕਿ ਸ਼ਾਇਦ ਕਿਸੇ ਦੀ ਕੀਤੀ ਹੋਈ ਅਰਦਾਸ, ਜਿਵੇਂ ਆਪਾਂ ਕਰਦੇ ਹਾਂ ਭਾਈ, ਇਹ ਤਾਂ ਇੱਕ ਸਾਡਾ ਭਾਈ ਸੱਚੀ ਪੁੱਛੋ ਕਾਰੋਬਾਰ ਹੈ। ਇਹਦੇ ਨਾਲ ਮਰੇ ਬੰਦੇ ਦਾ ਕੁਝ ਨਹੀਂ ਹੱਲ ਹੁੰਦਾ ਹੈਗਾ। ਉਹ ਤਾਂ ਦੁਨੀਆ ਕਰਦੀ ਹੈ, ਦੁਨੀਆ ਦੀ ਜੋ ਰੀਤ ਹੈ ਕਰੀ ਜਾ ਰਹੇ ਹਾਂ ਭਾਈ। ਅਸੀਂ ਵੀ ਕਿਉਂ ਮਨਾ ਕਰੀਏ, ਮਾਇਆ ਆਉਂਦੀ ਹੈ ਭਾਈ। ਸਾਡੇ ਵੀ ਚਾਰ ਅੱਖਰ ਪੱਲੇ ਪੈ ਜਾਂਦੇ ਆ ਕਥਾ ਕਰਨ ਨੂੰ। ਤੁਸੀਂ ਸਹਿਜ ਪਾਠ ਕਰਾਉਂਦੇ ਆ, ਅਖੰਡ ਪਾਠ ਕਰਾਉਂਦੇ ਆ, ਕਿ ਸਾਡੇ ਵੀ ਕੋਈ ਅੱਖਰ ਪੱਲੇ ਪੈ ਜਾਂਦੇ। ਸਾਡਾ ਤਾਂ ਇਹੀ ਧਿਆਨ ਹੁੰਦਾ ਕਿ ਕਿ ਪੂਰੇ ਸਹਿਜ ਪਾਠ ਦੇ ਵਿੱਚੋਂ ਜੇ ਇੱਕ ਦੋ ਪੰਕਤੀਆਂ ਵੀ ਦਿਮਾਗ ਦੇ ਵਿੱਚ ਵਸ ਗਈਆਂ ਤੇ ਉਹਦੇ ਨਾਲ ਭਾਈ ਕਥਾ ਕਈ ਸਾਲ ਚੱਲਦੀ ਰਹਿੰਦੀ। ਕਿ ਜੇ ਤੁਸੀਂ ਕਹੋ ਕਿ ਸ਼ਾਇਦ ਆਪਾਂ ਨੂੰ ਬਹੁਤਿਆਂ ਨੂੰ ਹੁੰਦਾ, ਇਹ ਤੋਂ ਨਹੀਂ ਉਹ ਤੋਂ ਪਾਠ ਕਰਾਈਏ, ਕਰਾ ਲਾ ਜਿੱਥੋਂ ਮਰਜ਼ੀ, ਜਿਹੜਾ ਮਰਜ਼ੀ ਅਸਮਾਨੋਂ ਮੰਗਲ ਗ੍ਰਹਿ ਤੋਂ ਲਿਆ, ਉਧਾਰ ਨਹੀਂ ਹੋਣਾ। ਇਹ ਤਾਂ ਸੱਚ ਪੁੱਛੋ ਸਾਡਾ ਕਾਰੋਬਾਰ ਇੱਕ ਬਿਜ਼ਨਸ ਹੈ ਜੋ ਪ੍ਰਚਲਿਤ ਚੱਲਦਾ ਆ ਰਿਹਾ, ਅਸੀਂ ਚਲਾਉਂਦੇ ਆ ਰਹੇ ਹਾਂ। ਕੋਈ ਹਟਾਉਣ ਦੀ ਗੱਲ ਨਹੀਂ ਕਰਦਾ, ਮਾਦਾ ਨਹੀਂ ਰੱਖਦਾ। ਉਹੀ ਗੱਲ ਹੋਏਗੀ ਕਿ ਆਪਦੇ ਪੈਰ ਤੇ ਕੁਹਾੜੀ ਆਪ ਮਾਰੇ ਕੌਣ, ਕਿ ਆਪਣੇ ਢਿੱਡ ਨੂੰ ਭੁੱਖਾ ਰੱਖੇ ਕੌਣ। ਜੇ ਸੱਚ ਤੁਹਾਨੂੰ ਦੱਸੀਏ, ਸੱਚ ਤਾਂ ਇਹੀ ਹੈ, ਕੋਈ ਅਰਦਾਸ ਨਹੀਂ ਕੰਮ ਹੋਣੀ ਭਾਈ ਕਿ ਸਹਿ ਸਾਡੇ ਕਿਹਾ ਸਤਿਗੁਰ ਸੱਚੇ ਪਾਤਸ਼ਾਹ ਕਿ ਫਗਾਲਾਂ ਸੋ ਮਰ ਗਏ ਹੈ। ਨਾਮ ਗੁਰਮੁਖ ਹੈ, ਕੰਮ ਮਨਮੁਖ ਕੀਤੇ ਸਾਰੀ ਉਮਰ, ਤੇ ਨਾਮ ਰੱਖਿਆ ਗੁਰਮੁਖ ਨਹੀਂ ਬਣਨਾ। ਮਨਮੁਖ ਕਹਾਏਗਾ ਜੇ ਮਨਮੁਖ ਵਾਲੇ ਕੰਮ ਕੀਤੇ ਹੈ, ਗੁਰਮੁਖ ਕਹਾਏਗਾ ਜੇ ਗੁਰਮੁਖਾਂ ਵਾਲੇ ਕਰਮ ਕੀਤੇ। ਤੇ ਗੁਰਮੁਖ ਨੂੰ ਕੋਈ ਅਰਦਾਸ ਦੀ ਲੋੜ ਨਹੀਂ ਹੈ ਕਿ ਸਾਡੀ ਕੋਈ ਅਰਦਾਸ ਕਰੇ ਭਾਈ। ਉਹ ਤਾਂ ਭਾਈ ਆਪਣੇ ਆਪ ਗੁਰਮੁਖ ਜਨਮ ਸਵਾਰ, ਸਾਰੀ ਉਮਰ ਤਾਂ ਕੁਰਹਿਤੀ ਰਿਹਾ, ਗੁਰੂ ਦੇ ਬਚਨਾਂ ਤੋਂ ਟੁੱਟਿਆ ਰਿਹਾ, ਆਖੀਰ ਦੇ ਵਿੱਚ ਕੋਈ ਤੇਰੀ ਅਰਦਾਸ ਬੇਨਤੀ ਕਰ ਦੂ ਕਿ ਦੋ ਚਾਰ ਬੰਦੇ ਖੜ ਕੇ ਜਿਨ੍ਹਾਂ ਨੂੰ ਚਾਅ ਚੜਿਆ ਹੁੰਦਾ ਸ਼ਰਧਾਂਜਲੀ ਦੇਣ ਦਾ। ਇਹ ਬੜੇ ਬੰਦੇ ਹੁੰਦੇ ਐ ਐਸੇ, ਬੰਦਾ ਹਲੇ ਬਿੜਤੇ ਹੀ ਹੁੰਦਾ, ਪਹਿਲਾਂ ਸਕੀਮਾਂ ਉਹਨੇ ਜਦੋਂ ਮਰਿਆ ਮੈਂ ਆਹ ਗੱਲ ਕਹਿਣੀ ਕਹਿਣੀ ਹੈ ਭਾਈ, ਕੀਰਤਨ ਹੋ ਗਈ ਹੈ, ਕਿਸੇ ਵੀ ਬੰਦੇ ਨੂੰ ਅਧਿਕਾਰ ਨਹੀਂ ਖੜ ਕੇ ਕਿਸੇ ਬੰਦੇ ਦੀ ਸਿਫਤ ਕਰਨ ਦਾ, ਇਹ ਤੁਹਾਨੂੰ ਮਨਮੁਖ ਬਣਦੇ ਇੰਨੇ ਕੁ ਹੋ ਸਕਦੇ ਹੈ ਕਿ ਭਾਈ ਸਭ ਸੰਗਤਾਂ ਦਾ ਧੰਨਵਾਦ, ਸਭ ਨੇ ਭਾਈ ਜੋ ਦੂਰੋਂ ਨੇੜਿਓਂ ਚੱਲ ਕੇ ਆਏ ਹੈ, ਸਭ ਨੇ ਭਾਈ ਚਾਹ ਪਾਣੀ ਲੰਗਰ ਪਾਣੀ ਛਕ ਕੇ ਜਾਣਾ ਹੈ। ਤੇ ਭਾਈ ਜੋ ਗੁਰਬਾਣੀ ਸਾਨੂੰ ਸੁਣਾ ਗਈ, ਜੋ ਕੀਰਤਨ ਅਸੀਂ ਸਰਵਣ ਕੀਤਾ, ਇਹ ਸਾਡੇ ਹੀ ਲੇਖੇ ਲੱਗੇਗਾ ਜੇ ਅਸੀਂ ਇਸ ਨੂੰ ਮੰਨ ਲਵਾਂਗੇ। ਇੰਨਾ ਕੁ ਤਾਂ ਬਹੁਤ ਹੈ। ਜਿਉਂ ਬੰਦੇ ਮਰੇ ਦੀਆਂ ਸਿਫਤਾਂ ਪਤਾ ਪਿੰਡ ਨੂੰ ਵੀ ਹੁੰਦਾ, ਸਭ ਨੂੰ ਪਤਾ ਹੁੰਦਾ ਕੈਸਾ ਸੀ, ਬਸ ਉਹਨੇ ਕਹਿਣਾ ਹੀ ਕਹਿਣਾ ਹੁੰਦਾ। ਇਹ ਤਾਂ ਲਾਹਨਤ ਪਾਉਂਦੇ ਐਸੇ ਇਨਸਾਨਾਂ ਨੂੰ, ਜਿਹੜਾ ਬੰਦਾ ਨਾ ਅਰਦਾਸ ਹੋਣ ਤੋਂ ਬਾਅਦ ਕੀਰਤਨ ਹੋ ਗਏ, ਆਨੰਦ ਸਾਹਿਬ ਦਾ ਪਾਠ ਹੋ ਗਏ, ਅਰਦਾਸ ਬੇਨਤੀ ਹੁਕਮ, ਫਿਰ ਫੜ ਕੇ ਮੈਂ ਜੀ ਜੀ ਫਲਾਨਾ ਟਾਈਮ ਚਲੋ ਖੜ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਾ ਦੇ, ਉਹ ਵੀ ਜਾਇਜ਼ ਹੈ। ਜਿਉਂ ਸਿਫਤਾਂ ਬੰਦੇ ਦੀਆਂ, ਉੱਥੇ ਸਿਫਤ ਬਣਦੀ ਹੈ ਉਸ ਸ਼ਖਸ ਦੀ ਜਿਸ ਨੇ ਧਰਮ ਕਮਾਇਆ ਹੋਵੇ।
ਕਿ ਜਿਹਨੇ ਅੰਦਰ ਹਉਮੈ ਹੰਕਾਰ ਪਾਲੀ ਹੋਵੇ ਤੂੰ ਉਹਦੀ ਸਿਫਤ ਕਰਦਾ ਭਾਈ, ਤੇਰੇ ਨਾਲੋਂ ਮਨਮੁਖ ਕੌਣ ਹੈ? ਤੂੰ ਤਾਂ ਦੁਨਿਆਵੀ ਚੌਧਰ ਦਾ ਭੁੱਖਾ ਹੈ, ਤੂੰ ਤਾਂ ਕੇਵਲ ਤੋਂ ਕੇਵਲ ਦੁਨਿਆਵੀ ਵਡਿਆਈਆਂ ਦਾ ਭੁੱਖਾ ਹੈ। ਇੱਥੇ ਗੁਰਮੁਖ ਬਣਨਾ ਪੈਣਾ ਭਾਈ, ਬਣ ਜਾ। ਐਵੇਂ ਨਾ ਕਿਤੇ ਭੁਲੇਖੇ 'ਚ ਰਹੀਂ ਕਿ ਅਰਦਾਸਾਂ ਹੁੰਦੀਆਂ ਕੋਈ ਤੈਨੂੰ ਕੀਰਤਪੁਰ ਸੁੱਟਿਆ, ਉਹ ਜਿੱਥੇ ਮਰਜ਼ੀ ਸੁੱਟਦੇ, ਚਾਹੇ ਉਹਨਾਂ ਨੂੰ ਘਰੇ ਹੀ ਉਹਨੂੰ ਦਫਨਾ ਦੇ, ਮਿੱਟੀ ਸੁੱਟਦੇ, ਚਾਹੇ ਪੀਸ ਕੇ ਖੰਡਾ ਦੇ ਧਰਤੀ ਤੇ, ਉਹਦਾ ਕੋਈ ਨਿਰਾਦਰ ਨਹੀਂ, ਕੋਈ ਆਦਰ ਨਹੀਂ ਹੈ। ਇਹ ਨਹੀਂ ਕੀਰਤਪੁਰ ਗਏ, ਗੰਗਾ ਗਏ, ਹਰਿਦੁਆਰ ਗਏ ਕਿ ਉੱਥੇ ਨਾਂ ਲਿਖਾਇਆ ਦਾ ਸ਼ਾਇਦ ਸਾਡੀ ਐਂਟਰੀ ਹੋ ਗਈ ਪਈ ਸੱਚਖੰਡ ਦੀ। ਇਹ ਤਾਂ ਇੱਕ ਬਿਜ਼ਨਸ ਹੈ, ਕਾਰੋਬਾਰ ਹੈ। ਇਹ ਤੁਹਾਨੂੰ ਕਿਸੇ ਨੇ ਮੱਤ ਨਹੀਂ ਦੇਣੀ। ਕਿਉਂ ਭਾਈ? ਕੌਣ ਭਾਈ ਆਪਣੇ ਆਪਣਾ ਹੀ ਨੁਕਸਾਨ ਕਰੇ ਭਾਈ ਕਿ ਤੁਹਾਨੂੰ ਜੇ ਸੋਝੀ ਦੇਵਾਂਗੇ, ਪਰ ਭਾਈ ਸੋਝੀ ਵੀ ਦੇਣ ਵਾਲੇ ਵੀ ਦੁਨੀਆ 'ਚ ਹੁੰਦੇ ਆ, ਐਨ ਵਿਰਲੇ ਨਹੀਂ ਘਣੇ। ਸੱਚ ਦਾ ਵਿਚਾਰ ਕਰਨ ਵਾਲੇ ਵੀ ਦੁਨੀਆ 'ਚ ਹੈਗੇ ਆ। ਕਰਦੇ ਰਹੇ ਆ, ਕਰਦੇ ਰਹਾਂਗੇ, ਝੂਠ ਦਾ ਸਹਾਰਾ ਜਾਣਾ ਨਹੀਂ ਹੈ। ਗੁਰਮੁਖ ਹੈ ਤੇ ਗੁਰਮੁਖ ਬਣ ਭਾਈ ਜ਼ਿੰਦਗੀ ਭਰ ਬਚਨ ਗੁਰਾਂ ਦੇ ਮੰਨ, ਫਿਰ ਕਿਸੇ ਦੀ ਸਿਫਾਰਸ਼ ਦੀ ਅਰਦਾਸ ਦੀ ਲੋੜ ਨਹੀਂ ਹੈ। ਕਿ ਫਿਰ ਭਾਈ ਜਲੇਬੀਆਂ ਦੇ ਲੰਗਰ ਲਾਉਣ ਦੀ ਲੋੜ ਨਹੀਂ ਹੈ, ਫਿਰ ਕੋਈ ਪਾਠ ਕਰਾਉਣ ਦੀ ਲੋੜ ਨਹੀਂ। ਇਹ ਤਾਂ ਸਭ ਤੋਂ ਵੱਡੀ ਸਾਡੀ ਇੱਕ ਪੰਥ ਦੀ ਸਾਰਿਆਂ ਤੋਂ ਮਾੜੀ ਰੀਤ ਹੈ ਕਿ ਪੜ੍ਹਨ ਨਾਲ ਮੁਕਤ ਹੋਣਾ। ਜਿਹਦੀ ਬਾਣੀ ਕਹੇ ਉਹ ਕਹਿੰਦੀ ਨਾ ਬਈ ਪੜ੍ਹਿਆ ਮੁਕਤ ਨਾ ਹੋਏ, ਕਹਿੰਦੇ ਪੜ੍ਹ ਕੇ ਮੁਕਤੀ ਨਹੀਂ ਮਿਲਣੀ। ਤੇ ਆਪਾਂ ਭਾਈ ਇੰਨੇ ਪਾਠ ਇੱਥੇ ਕਰਨੇ ਆ, ਉੱਥੇ ਕਰਨੇ ਆ, ਐਂ ਕਰਨੇ ਆ, ਉਹ ਕਰਨੇ ਆ, ਬਸ ਇਹਦੇ ਮਗਰ ਹੀ ਤੁਰੇ ਫਿਰਦੇ ਆ। ਅਸਲ ਦੇ ਵਿੱਚ ਇਹ ਅਗਿਆਨੀ ਪੁਰਖ ਨੇ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਹੁੰਦਾ। ਇਹਨਾਂ ਨੂੰ ਇਹ ਪੰਕਤੀ ਨਹੀਂ ਗ੍ਰੰਥ ਸਾਹਿਬ ਚ ਚੇਤੇ ਆਉਂਦੀ, ਵੇਦ ਕਤੇਬ ਸਿਮਰਤ ਸਭ ਸਾਸਤ ਇਨ ਪੜ੍ਹਿਆ ਮੁਕਤ ਨਾ ਹੋਈ। ਇਹ ਪੰਕਤੀ ਕੋਈ ਸਾਧ ਵਾਲੇ ਗ੍ਰੰਥ ਦੀ ਨਹੀਂ ਹੈ। ਕਿ ਜਿਵੇਂ ਇੱਕ ਸਾਧ ਨੇ ਬਣਾ ਲਿਆ ਸੀ ਨਾ ਭਨਿਆਰ ਵਾਲੇ ਨੇ, ਵੀ ਉਹਦੇ ਗ੍ਰੰਥ ਦੀ ਪੰਕਤੀ ਨਹੀਂ ਇਹ ਜਾਂ ਕਿਸੇ ਮਨਮਤੀਏ ਦੀ, ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਹੈ, ਉਹਦੇ ਬੋਲ ਹੈ। ਕਹਿੰਦੇ ਪੜ੍ਹ ਕੇ ਮੁਕਤੀ ਨਹੀਂ ਮਿਲਣੀ, ਫਿਰ ਵੀ ਰਟਣ ਲੱਗਿਆ ਹੋਇਆ ਭਾਈ, ਕਦੇ ਖੱਬੇ ਬਹਿਣਾ ਕਦੇ ਸੱਜੇ, ਪਤਾ ਨਹੀਂ ਕਹਿੰਦੇ ਕਦੇ ਹੁਣ ਬਾਣੀ ਹੈ ਭਾਈ, ਇਹ ਤਾਂ ਜਿਸ ਤਰ੍ਹਾਂ ਜਿਸ ਨੂੰ ਮੈਂ ਆਹ ਬੜੀ ਸੁਣੀ ਹੈ, ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਹੈ, ਛੋਟੇ ਵੱਡਿਆਂ ਦੇ ਕਾਰ ਤਾਂ ਹੈਗੀ, ਚਲੋ ਲੜੀਵਾਰ ਹੋ ਗਈ ਹੈ, ਉਪਰੰਤਰ ਸੀ ਭਾਈ, ਇਹਦਾ ਉਹ ਆਨੰਦ ਹੁੰਦਾ। ਪਰ ਇਹ ਨਹੀਂ ਹੈ ਕਿ ਪਦ ਛੇਦ ਔਰ ਉਹਦੇ ਪੜ੍ਹਿਆ ਕਿ ਉਹਦੇ ਪੜ੍ਹਨ ਜਾਂ ਇਹਦੇ ਪੜ੍ਹਨ ਦੇ ਨਾਲ ਕੋਈ ਤੁਹਾਡੀ ਭਗਤੀ 'ਚ ਫਰਕ ਪੈਣਾ ਵਾ। ਦੋਨਾਂ ਦੇ ਜਰਿਆਂ ਦੇ ਮੁਤਾਬਕ ਨਾ ਮੰਨ ਕੇ ਹੀ ਫਰਕ ਪੈਣਾ।
ਕਿ ਮੰਨਣ ਨਾਲ ਗੱਲ ਬਣਨੀ ਹੈ। ਇੱਥੇ ਅੱਜ ਜੋ ਅਸੀਂ ਕਾਰਜ ਕਰਦੇ ਹਾਂ ਨਾ, ਇਹਨਾਂ ਨਾਲ ਕੁਛ ਨਹੀਂ ਬਣਦਾ। ਜੇ ਬਣਦਾ ਹੁੰਦਾ ਸਾਡੇ ਸਿੱਖ ਕੌਮ ਦਾ ਸੁਧਾਰ ਨਾ ਹੋਇਆ ਹੁੰਦਾ। ਸਾਰੇ ਦੇ ਸਾਰੇ ਮਾਇਆ ਪਿੱਛੇ ਤੁਰੇ ਫਿਰਦੇ ਆ, ਚੌਧਰਾਂ ਪਿੱਛੇ ਤੁਰੇ ਫਿਰਦੇ ਆ, ਅਸੀਂ ਵਡਿਆਈਆਂ ਵਾਸਤੇ ਤੁਰੇ ਫਿਰਦੇ ਆ। ਸੱਚੇ ਸੇਵਾਦਾਰ ਕਿੱਥੇ ਆ ਭਾਈ? ਸੱਚੀ ਸੇਵਾ ਕਿਹਨੂੰ ਕਹਿੰਦੇ ਆ? ਇਹ ਤਾਂ ਸਾਨੂੰ ਇਤਿਹਾਸ ਦੱਸਦਾ ਭਾਈ। ਸੱਚੀ ਸੇਵਾ ਕਿਹਨੂੰ ਕਹਿੰਦੇ ਆ ਭਾਈ? ਪੁੱਛ ਲਓ ਭਾਈ ਕਨ੍ਹਈਆ ਜੀ ਨੂੰ ਕਿ ਜਿਨ੍ਹਾਂ ਦੇ ਨਾਂ ਤੇ ਅੱਜ ਕਿੰਨੀਆਂ ਸੁਸਾਇਟੀਆਂ ਚੱਲਦੀਆਂ ਨੇ, ਇਹਨਾਂ ਨੂੰ ਪੁੱਛੋ ਸੇਵਾ ਕਿਹਨੂੰ ਕਹਿੰਦੇ। ਜੰਗ ਦਾ ਮੈਦਾਨ ਹੈ ਕਿ ਕੀ ਦੇਖਦੇ ਆ? ਇੱਕ ਅੰਮ੍ਰਿਤਧਾਰੀ ਖਾਲਸਾ, ਇੱਕ ਸਿੱਖ ਦੀ ਪਛਾਣ ਦੇਖੋ। ਹੁਣ ਗੱਲ ਆ ਜਾਣੀ ਇਤਿਹਾਸ ਵਾਲੀ। ਹੁਣ ਝੂਠਿਆਂ ਨੂੰ ਚੁਭਣੀ ਆ, ਸੱਚਿਆਂ ਨੇ ਕਹਿਣਾ ਵਾਹ ਧੰਨ ਹੈ, ਧੰਨ ਹੈ ਸਾਡੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਕਿ ਭਾਈ ਕਨ੍ਹਈਆ ਜੀ ਇੱਕ ਅੰਮ੍ਰਿਤਧਾਰੀ ਸਿੱਖ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੰਮ੍ਰਿਤ ਛਕੇ। ਜੰਗ ਹੋ ਰਹੀ ਹੈ ਦੁਸ਼ਮਣਾਂ ਨਾਲ। ਸਾਢੇ ਚੌਦਾਂ ਜੰਗਾਂ ਦੇ ਵਿੱਚੋਂ ਪਾਤਸ਼ਾਹ ਨੇ ਜੋ ਅਖੀਰ ਦੀ ਜੰਗ ਸੀ ਉਹ ਸੀ ਭਾਈ ਗੜੀ ਚਮਕੌਰ ਦੀ। ਉਦੋਂ ਪਹਿਲਾਂ ਚੌਦਾਂ ਜੰਗਾਂ। ਤੇ ਪਹਿਲਾਂ ਭਾਈ ਮਸ਼ਕਾਂ ਨਾਲ ਪਾਣੀ ਪਿਲਾਉਂਦੇ ਸੀ, ਆਪਾਂ ਵੀ ਦੇਖੇ ਆ। ਅੱਛਾ, ਜਦੋਂ ਪਾਣੀ ਉਹ ਪਿਲਾਉਂਦੇ ਹੁੰਦੇ ਸੀ ਨਾ, ਉਹਦੇ ਵਾਸਤੇ ਕਿਸਾਨ ਵੀਰ ਥੋੜ੍ਹੀ ਬਹੁਤ ਕਣਕ ਭਰੀ ਕੱਢ ਕੇ ਛੱਡ ਦਿੰਦੇ ਸੀ ਕਿ ਉਹਨੇ ਆਉਣਾ ਭਾਈ ਚੱਕ ਕੇ ਲੈ ਜਾਣਾ, ਜਾਂ ਇੱਕ ਬੋਦਾ ਜਿਹਾ ਛੱਡ ਦਿੰਦੇ ਸੀਗੇ ਆਪਾਂ। ਹੁਣ ਤਾਂ ਗੁਆਂਢੀ ਦਾ ਵੀ ਅੱਧਾ ਕਿਆਰਾ ਵੱਢ ਦਿੰਦੇ ਅਗਲੇ, ਇੰਨੇ ਲਾਲਚੀ ਹੋਏ ਆ। ਤਾਂ ਹੀ ਤਾਂ ਭਾਈ ਨਰਕ ਦੇ ਵਾਸੀ ਆ, ਇੱਥੇ ਵੀ ਉੱਥੇ ਵੀ, ਇੱਥੇ ਵੀ ਦੁਖੀ ਆ। ਇੰਨਾ ਹੋ ਗਿਆ ਭਾਈ। ਪਹਿਲਾਂ ਕਹਿੰਦੇ ਸੀ ਛੱਡ ਦੇ ਭਾਈ, ਆ ਉਹਦਾ ਵਾ, ਇਹ ਉਹਦਾ ਵਾ, ਇਹ ਗਰੀਬ ਦਾ। ਹੁਣ ਕਹਿੰਦੇ ਇਹਨੂੰ ਵੀ ਖੋਹ ਲਾ, ਇਹਨੂੰ ਵੀ ਖੋਹ ਲਾ, ਜਿਵੇਂ ਕਹਿਣਾ ਜਿਵੇਂ ਸੜਕਾਂ ਵੱਢਣ ਵਾਲੇ ਅਸੀਂ। ਘਰ ਦੇ ਵਿੱਚ ਸ਼ਾਂਤੀ ਫੇਰਨੀ ਹੈ। ਪਹਿਲਾਂ ਭਾਈ ਥੋੜਾ ਸੀ ਪਰ ਸ਼ਾਂਤੀ ਸੀ, ਕਿ ਸਰੀਰ ਸੀ, ਜਿਗਰੇ ਸੀ, ਮਾਣ ਸੀ, ਸਭ ਕੁਝ ਸੀ। ਅੱਜ ਕਿੱਥੇ ਗਿਆ? ਅੱਜ ਤਾਂ ਤੂੰ ਖੋਹਦਾ ਫਿਰਦਾ ਹੈ। ਦੇਣ ਚ ਆ ਜਾ, ਬਰਕਤ ਹੀ ਦੇਣ ਚ ਆਉਂਦੀ ਹੈ। ਦੇਣਾ ਸਿੱਖ ਲੈ ਭਾਈ, ਬਰਕਤ ਆ ਜਾਏਗੀ। ਤੂੰ ਤਾਂ ਸਿਰਫ ਖੋਹਣਾ ਹੈ। ਤੇ ਤਾਂ ਹੀ ਤਾਂ ਭਾਈ ਤੇਰੇ ਹਾਲਤ ਆ ਨੇ ਅੱਜ, ਕਿ ਤੂੰ ਆਪਣੀ ਹਾਲਤ ਦਾ ਅੱਜ ਦੇ ਵਸਾਹ ਨੂੰ ਆ ਪਹਿਲਾਂ ਦੇਖਿਆ ਆਪਦੀ ਉਮਰ 'ਚ ਕਦੇ ਕੋਈ ਸੜਕ ਤੇ ਨਹੀਂ ਬੈਠਾ ਦੇਖਿਆ, ਕੋਈ ਧਰਨੇ ਤੇ ਨਹੀਂ ਦੇਖਿਆ। ਆ ਹੁਣ ਤਾਂ ਭਾਈ ਇੱਕ ਫੈਸ਼ਨ ਹੀ ਹੋ ਗਿਆ ਕਿ ਉੱਥੇ ਬੈਠੀ ਉੱਥੇ ਬਹਿਣਾ, ਕਮੇਟੀਆਂ ਬਣ ਗਈਆਂ, ਚਾਹੇ ਕੰਮ ਕਿਸੇ ਹੋਰ ਦੇ ਹੀ ਹੋਵੇ, ਸਰਕਾਰਾਂ ਬਿਠਾ ਦਿੰਦੀਆਂ ਕਿ ਤੁਸੀਂ ਪਾ ਦਿਓ ਪੰਗਾ ਭਾਈ, ਚੱਕੋ ਪੈਸੇ, ਪੈਸੇ ਕਮਾਉਂਦੇ ਫਿਰਦੇ, ਕਿਤੇ ਇੱਕ ਬਿਜ਼ਨਸ ਬਣ ਗਏ। ਇਹ ਦੇਖੋ ਭਾਈ ਹਾਲਾਤ ਇਹਨਾਂ ਦੇ ਕਹਿੰਦੇ। ਜੇ ਕਦੇ ਇਹ ਜਦੋਂ ਦਿੰਦਾ ਸੀ ਨਾ, ਉਦੋਂ ਸਤਿਗੁਰ ਵੀ ਆਪਣਾ ਆਸ਼ੀਰਵਾਦ ਵਾਲਾ ਹੱਥ ਇਹਨਾਂ ਦੇ ਸਿਰ ਤੇ ਰੱਖਦਾ ਸੀ, ਆਪਣਾ ਆਸ਼ੀਰਵਾਦ ਦਿੰਦਾ ਸੀ। ਤੇ ਜਦੋਂ ਗੁਰੂ ਦਾ ਆਸ਼ੀਰਵਾਦ ਹੋਵੇ ਤੇ ਕਦੇ ਕੋਈ ਘਾਟ ਰਹਿ ਜੂ? ਅੱਜ ਆਸ਼ੀਰਵਾਦ ਉਹ ਹੱਥ ਹੀ ਹੈ ਨਹੀਂ ਸਿਰ ਦੇ ਉੱਤੇ ਗੁਰੂ ਨਾਨਕ ਸਾਹਿਬ ਵਾਲਾ ਸਾਡੇ ਤੇ। ਹਾਲਾਤ ਮਾੜੇ ਤਾਂ ਹੁੰਦੇ ਆ ਸਾਡੇ, ਰੋਂਦੇ ਤਾਂ ਫਿਰਦੇ ਹਾਂ ਅਸੀਂ। ਇਹ ਹੱਥ ਹੀ ਤਾਂ ਲੈਣਾ। ਪੁੱਛੋ ਭਾਈ ਕਨ੍ਹਈਆ ਜੀ ਨੂੰ, ਜੰਗ ਹੋ ਰਹੀ ਹੈ, ਕੀ ਦੇਖਦੇ ਆ? ਨਾ ਦੇਖਿਆ ਪਈ ਇਹ ਵਿਰੋਧੀ ਹੈ, ਨਾ ਦੇਖਿਆ ਪਈ ਇਹ ਸਿੱਖ ਹੈ, ਨਾ ਮੁਸਲਮਾਨ ਹੈ, ਕੌਣ ਹੈ? ਬਸ ਜੋ ਦਿਖਿਆ ਵੀ ਪਿਆਸਾ ਵਾ, ਪਾਣੀ ਪਿਲਾਉਣ ਤੁਰ ਗਏ ਆ। ਇਤਿਹਾਸ ਉਹੀ ਸੁਣਿਆ ਜਿਨ੍ਹਾਂ ਨੇ ਮੰਨਣਾ ਹੁੰਦਾ ਵਾ। ਤੇ ਆਪਾਂ ਕਿਵੇਂ ਪੱਖਪਾਤ ਕਰਦੇ ਆ? ਜੰਗ ਦੇ ਮੈਦਾਨ ਵਿੱਚ ਪੱਖਪਾਤ ਨਹੀਂ ਹੈ। ਸਿੱਖ ਨੇ ਆ ਕੇ ਸ਼ਿਕਾਇਤ ਕਰ ਦਿੱਤੀ, ਪਾਤਸ਼ਾਹ ਅਸੀਂ ਮੁਗਲਾਂ ਨੂੰ ਮਾਰਦੇ ਹਾਂ, ਵੱਢਦੇ ਹਾਂ, ਤੇ ਜਿਹੜੇ ਤੁਹਾਡੇ ਆ ਲਾਡਲਾ ਸਿੱਖ ਆ ਭਾਈ ਕਨ੍ਹਈਆ ਜੀ ਨੇ, ਜਿਹਨੂੰ ਪਾਣੀ ਦੀ ਸੇਵਾ ਕਰ ਰਿਹਾ ਵਾ, ਉਹ ਸਾਨੂੰ ਤਾਂ ਪਿਲਾ ਕੇ ਕਾਇਮ ਕਰੇ ਹੀ ਕਰੇ, ਤਾਂ ਦੁਸ਼ਮਣਾਂ ਨੂੰ ਵੀ ਕਾਇਮ ਕਰੀ ਜਾ ਰਹੇ ਆ। ਚਲੋ ਕਹਿੰਦੇ ਬੁਲਾਓ ਭਾਈ। ਹੁਣ ਗੁਰੂ ਤਾਂ ਜਾਣੀ ਜਾਣ। ਕਹਿੰਦੇ ਹਾਂਜੀ ਭਾਈ ਕਨ੍ਹਈਏ, ਤੁਹਾਡੀ ਸਿੱਖਾਂ ਨੇ ਸ਼ਿਕਾਇਤ ਕੀਤੀ ਹੈ, ਸ਼ਿਕਾਇਤ ਕੀਤੀ ਹੈ, ਕਹਿੰਦੇ ਜੀ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਆ। ਪਾਤਸ਼ਾਹ ਦੁਸ਼ਮਣ ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਦੁਸ਼ਮਣ, ਨਾ ਕੋਈ ਆਪਣਾ ਨਾ ਕੋਈ ਪਰਾਇਆ, ਇੱਥੇ ਤਾਂ ਮੈਨੂੰ ਜੋ ਦਿਖਿਆ। ਇਹ ਤੁਹਾਡਾ ਹੀ ਬਚਨ ਹੈ, ਤੁਸੀਂ ਹੀ ਕਿਹਾ ਹੋਇਆ ਵਾ, ਏਕ ਪਿਤਾ ਏਕਸ ਕੇ ਹਮ ਬਾਰਕ। ਕੀ ਤੂੰ ਇੱਕ ਜੇ ਸੱਚਾ ਸਿੱਖ ਆ, ਤੇਰੇ ਅੰਦਰ ਐਸੀ ਭਾਵਨਾ ਹੈ, ਤੂੰ ਸਿੱਖ ਹੋ ਕੇ ਵੀ ਗੁਰੂ ਦੇ ਬਚਨਾਂ ਤੋਂ ਵਾਂਝਾ, ਤਾਂ ਹੀ ਤਾਂ ਤੜਫਦਾ ਰੋਂਦਾ ਕੁਰਲਾਉਂਦਾ ਫਿਰਦਾ ਮੈਂ ਭਾਈ, ਸੁੱਖ ਸ਼ਾਂਤੀ ਨਹੀਂ ਹੈ। ਵੱਡੇ ਵੱਡੇ ਬੰਗਲੇ ਹੋ ਗਏ, ਮਹਿਲ ਹੋ ਗਏ, ਪਰ ਅੰਦਰ ਇੱਕ ਸ਼ਾਂਤੀ, ਪੀਸ ਆਫ ਮਾਈਂਡ ਹੀ ਨਹੀਂ, ਤੜਫ ਰਹੇ ਆ, ਭਟਕ ਰਹੇ ਆ। ਮਾਇਆਧਾਰੀ ਕੋਈ ਜ਼ਿਆਦਾ ਭਟਕ ਰਹੇ ਨੇ ਅੱਜ ਕੱਲ੍ਹ। ਵਜ੍ਹਾ ਕੀ ਹੈ? ਗੁਰੂ ਦਾ ਹੱਥ ਨਹੀਂ ਹੈ। ਗੁਰੂ ਦਾ ਹੱਥ ਹੋਵੇ ਫਿਰ ਤਾਂ ਭਾਵੇਂ ਸੀਸ ਤੇ ਆਰਾ ਚੱਲਦਾ ਹੋਵੇ ਤਦ ਵੀ ਦੁੱਖ ਨਹੀਂ ਆਉਂਦਾ। ਤੇ ਪਾਤਸ਼ਾਹ ਤੁਸੀਂ ਇਹ ਗੱਲ ਕਹੀ ਹੋਈ ਹੈ, ਏਕ ਪਿਤਾ ਏਕਸ ਕੇ ਹਮ ਬਾਰਕ। ਬਾਣੀ ਪੜ੍ਹਨ ਵਾਲਾ ਜੇ ਇਹ ਤੋਂ ਬਾਹਰ ਜਾਂਦਾ ਨਾ, ਸਮਝ ਲਓ ਉਹ ਮਨਮੁਖਾ, ਮਨਮਤੀ ਹੈ, ਉਹ ਗੁਰਮੁਖ ਨਹੀਂ ਹੈ। ਹੁਣ ਆਪਾਂ ਕਿਹੜੀ ਸ਼੍ਰੇਣੀ 'ਚ ਆ, ਆਪਣੇ ਆਪ ਹੀ ਅੰਦਾਜ਼ਾ ਲਾ ਲੈਣਾ ਕਿ ਇਹਨਾਂ ਪੰਕਤੀਆਂ ਵੱਲ ਅਸੀਂ ਧਿਆਨ ਦਿੰਨੇ ਆ, ਮੰਨਦੇ ਆ ਜਾਂ ਨਹੀਂ ਮੰਨਦੇ। ਪਾਤਸ਼ਾਹ ਹੁਣ ਇਹ ਗੱਲ ਮੰਨਣਾ ਜਾਂ ਕਿਹੜੀ ਮੰਨਣਾ ਦੱਸੋ ਮੈਂ ਜੀ, ਹੁਣ ਤੁਸੀਂ ਫੈਸਲਾ ਕਰੋ। ਤੇ ਪਾਤਸ਼ਾਹ ਕਹਿੰਦੇ ਇਹ ਜਿਹੜਾ ਬਚਨ ਹੈ ਨਾ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ, ਇਹ ਮੇਰਾ ਬਚਨ ਨਹੀਂ, ਇਹ ਅਕਾਲ ਪੁਰਖ ਦਾ। ਇਹੀ ਮੰਨਣਾ, ਇਹ ਤੇ ਚੱਲਣਾ ਆਪਾਂ।